ਘਰ ਦਾ ਗੁਜ਼ਾਰਾ ਇਸ ਤਰ੍ਹਾਂ, ਜੇ ਲੂਣ ਮਿਰਚ ਤੇ ਲੂਣ ਮਿਰਚ ਨਾਲ ਕੁੱਟ ਕੇ ਕਿਤੇ ਖਾ ਲਓ।
ਹੂੰ।
ਜੇ ਕਿਤੇ ਦਿਹਾੜੀ ਦਾ ਇਹਨੂੰ ਮਿਲ ਜਾਂਦਾ ਵਾ ਤੇ ਕਰ ਲੈਂਦਾ ਵਾ ਤੇ ਘਰ ਦਾ ਲੈ ਆਈਦਾ ਵਾ, ਸਬਜ਼ੀ ਧਰ ਲਈਦੀ, ਨਹੀਂ ਤੇ ਲੂਣ ਮਿਰਚ ਕੁੱਟ ਕੇ ਰੋਟੀ ਖਾ ਲਈਦੀ।
ਹੂੰ। ਤੇ ਸੱਠ ਸਾਲ ਦੀ ਉਮਰ 'ਚ ਪੰਜ ਛੇ ਜੀ ਤੁਸੀਂ ਇਕੱਲੇ ਪਾਲ ਰਹੇ ਹੋ?
ਪਾ ਰਹੇ ਜੀ।
ਹੂੰ। ਕਿੰਨੇ ਕੁ ਪੈਸੇ ਪੂਸੇ ਬਣ ਜਾਂਦੇ?
ਪੈਸੇ ਕੋਈ ਨਹੀਂ, ਤਿੰਨ ਚਾਰ ਚਾਰ ਸੌ ਰੁਪਈਆ, ਪੰਜ ਸੌ ਬਸ, ਇਹ ਤੋਂ ਵੱਧ ਨਹੀਂ ਬਣਦਾ, ਉਹ ਵੀ ਸਾਰੀ ਦਿਹਾੜੀ ਖੱਪ ਕੇ।
ਹਾਲਾਤ ਬਹੁਤ ਮਾੜੇ। ਪਹਿਲਾਂ ਹਾਲਾਤ ਠੀਕ ਸੀ ਮਾੜੇ ਮੋੜੇ, ਚਲੋ ਮੁੰਡੇ ਕਮਾਉਂਦੇ ਸੀ ਤੇ ਚਲੋ ਆਪਦਾ ਗੁਜ਼ਾਰਾ ਕਰੀ ਜਾਂਦੇ ਆ।
ਹੂੰ।
ਤੇ ਹੁਣ ਇਹ ਜਾਂਦੀਆਂ ਵਿਚਾਰੀਆਂ ਸਾਰਾ ਸਿਆਲ ਇਸ ਤਰ੍ਹਾਂ, ਕਦੀ ਮਟਰ ਤੋੜਿਆ, ਕਦੀ ਦਿਹਾੜੀ ਕਰਿਆ, ਤਾਂ ਤੁਹਾਨੂੰ ਪਤਾ ਹੀ ਆ ਦਿਹਾੜੀ ਦਾ ਕੀ ਬਣਦਾ ਸੀ। ਕਦੀ ਸੌ ਦੇ ਹੋ ਜਾਂਦੇ, ਕਦੀ ਦੋ ਸੌ ਦੇ ਹੋ ਜਾਂਦੇ, ਉਹ 'ਚ ਵਿੱਚੋਂ ਜੇ ਬੱਚਿਆਂ ਨੂੰ ਵੀ ਦੇਣੇ ਆ, ਦਵਾਈ ਵੀ ਲਿਆਉਣੀ ਆ। ਮੈਂ ਤਾਂ ਹੀ ਇਹੋ ਆਉਂਦੇ ਵੀ ਸਾਡੇ ਬੱਚੇ ਆ ਨਿੱਕੇ ਨਿੱਕੇ, ਇਹੋ ਚਲੋ ਹੁਣ ਗਾੜੀ ਪਲ ਜਾਣ, ਚਲੋ ਇਹ ਆਪਦੇ ਪੈਰਾਂ ਸਿਰ ਹੋ ਜਾਣ, ਸਾਡੀ ਤਾਂ ਹੁਣ ਜਿਹੜੀ ਲੰਘ ਗਈ ਲੰਘ ਗਈ। ਇੱਕ ਬੇਟਾ ਪੜਿਆ, ਦੋ ਸਾਲ ਹੋ ਗਏ, ਨਾ ਉਹਦੀ ਜ਼ਬਾਨ ਹੁੰਦੀ ਨਾ ਕੋਈ ਗੱਲ ਹੁੰਦੀ, ਤੇ ਪੈਸਿਆਂ ਕੋਲੋਂ ਉਹ ਵੀ ਜੇਲ੍ਹ 'ਚ ਹੈ।
ਚਲੋ ਕੋਈ ਨਹੀਂ, ਰੋ ਨਾ, ਵਾਹਿਗੁਰੂ ਕਿਰਪਾ ਕਰੂਗਾ। ਸਾਡੇ ਨਾ ਬਹੁਤ ਸਾਰੇ ਦਾਨੀ ਵੀਰ ਜਿਹੜੇ ਉਹ ਮਦਦ ਕਰਦੇ ਆ ਲੋਕਾਂ ਦੀ, ਤੁਸੀਂ ਕਹੋ ਉਹਨਾਂ ਨੂੰ, ਤੁਹਾਡੀ ਮਦਦ ਕਰਨਗੇ ਉਹ। ਤੇ ਕ- ਅੱਛਾ, ਕੋਈ ਪੰਚਾਇਤ ਵੱਲੋਂ ਕੋਈ ਮਦਦ ਵਗੈਰਾ ਕੁਛ ਕੀਤੀ ਗਈ ਹੈ?
ਕੁਛ ਨਹੀਂ ਕੀਤੀ।
ਬਹੁਤ ਸਾਰੇ ਦੇਖ ਰਹੇ ਆ ਵੀ ਪਿੰਡ ਦੇ ਵਿੱਚ ਚੰਗੀਆਂ ਚੰਗੀਆਂ ਕੋਠੀਆਂ ਨੇ, ਕਿਸੇ ਐਨ ਆਰ ਆਈ ਵੀਰ ਨੇ, ਕਿਸੇ ਨੇ ਬਾਂਹ ਫੜੀ?
ਨਹੀਂ, ਕਿਸੇ ਨੇ।
ਅੱਜ ਇੱਕ ਹੱਸਦੇ ਵਸਦੇ ਪਰਿਵਾਰ ਦੀ ਤੁਹਾਨੂੰ ਕਥਾ ਕਹਾਣੀ ਸੁਣਾਉਣ ਜਾ ਰਹੇ ਹਾਂ ਕਿ ਕਦੇ ਇਹ ਪਰਿਵਾਰ ਵੀ ਹੱਸਦਾ ਵਸਦਾ ਸੀ। ਘਰ ਦੇ ਵਿੱਚ ਅ, ਬਜ਼ੁਰਗ ਮਾਤਾ ਹੈ, ਉਹਨਾਂ ਦਾ ਬਜ਼ੁਰਗ ਬਾਪੂ ਹੈ, ਇੱਕ ਬੇਟਾ ਸੀ ਜਿਹਦੀ ਪਿਛਲੇ ਦਿਨੀ ਡੈਥ ਹੋ ਜਾਂਦੀ ਹੈ ਤੇ ਉਹ ਬੇਟੇ ਦੇ ਤਿੰਨ ਬੱਚੇ ਨੇ। ਤੇ ਅੱਜ ਘਰ ਦੇ ਹਾਲਾਤ ਐਸੇ ਹੋ ਗਏ ਨੇ ਕਿ ਬਜ਼ੁਰਗ ਵੀ ਇੰਨੀ ਜੋਗਾ ਹੈ ਨਹੀਂ ਕਿ ਉਹ ਕਮਾ ਕੇ ਇਹ ਬੱਚੇ ਪਾਲ ਸਕੇ, ਤੇ ਨਾ ਹੀ ਉਹ ਲੜਕੀ ਇੰਨੇ ਜੋਗੀ ਸੁਹਿਰਦ ਹੈਗੀ ਹੈ ਕਿ ਉਹ ਅ, ਬੱਚਿਆਂ ਨੂੰ ਪਾਲ ਕੇ ਉਹਨਾਂ ਨੂੰ ਪੜ੍ਹਾ ਸਕੇ ਜਾਂ ਉਹਨਾਂ ਨੂੰ ਇਸ ਯੋਗ ਬਣਾ ਸਕੇ ਕਿ ਉਹ ਬੱਚੇ ਜਿਹੜੇ ਆ ਉਹ ਪਲ ਜਾਣ। ਸੋ ਇਹ ਘਰ ਦੇ ਹਾਲਾਤ ਤੁਹਾਨੂੰ ਦਿਖਾ ਦੇਵਾਂ। ਇੱਧਰ ਚੌਂਤਰਾ ਚੁੱਲ੍ਹਾ ਪੁਰਾਣੇ ਤਰੀਕੇ ਦੇ ਨਾਲ ਬਣਿਆ ਹੋਇਆ, ਜਿਹਨੂੰ ਆਪਾਂ ਛੋਟਾ ਰਸੋਈ ਘਰ, ਸਾਡੇ ਅ, ਪੁਰਾਣੀਆਂ ਮਾਤਾਵਾਂ ਇਹਨਾਂ ਨੂੰ ਬੂਟੇ ਪਾ ਕੇ ਸਜਾਉਂਦੀਆਂ ਹੁੰਦੀਆਂ ਸਨ। ਇਹ ਚੁੱਲ੍ਹੇ ਦੇ ਹਾਲਾਤ ਤੁਸੀਂ ਦੇਖ ਲਓ। ਇਸ ਚੁੱਲ੍ਹੇ ਨੂੰ ਬਾਲਣ ਵਾਸਤੇ ਇੱਕ ਬਜ਼ੁਰਗ ਖੁਦ ਦਿਹਾੜੀ ਕਰਦਾ ਹੈ। ਲਗਭਗ ਬਜ਼ੁਰਗ ਦੀ ਉਮਰ ਜਿਹੜੀ ਆ ਉਹ ਵੀ ਸੱਠ ਪੈਂਹਠ ਸੱਤਰ ਦੇ ਲਗਭਗ ਹੋਵੇਗੀ। ਤੋ ਇਹੀ ਇੱਕ ਕਮਰਾ ਇਹਨਾਂ ਕੋਲ ਤੇ ਕਮਰੇ ਦੇ ਹਾਲਾਤ ਤੁਹਾਨੂੰ ਅੰਦਰ ਦੇ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ, ਜਿਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਘਰ ਦੀਆਂ ਛੱਤਾਂ ਜਿਹੜੀਆਂ ਚੋਂਦੀਆਂ ਨੇ। ਅ, ਬਹੁਤ ਪੁਰਾਣੇ ਘਰ ਨੇ ਤੇ ਆਪਾਂ ਇੱਕ ਵਾਰੀ ਅੰਦਰ ਦੇ ਹਾਲਾਤ ਤੁਹਾਨੂੰ ਦਿਖਾ ਦਈਏ। ਤੁਸੀਂ ਦੇਖ ਸਕਦੇ ਹੋ ਕਿ ਇਹੀ ਇਹਨਾਂ ਕੋਲ ਇੱਕ ਕਮਰਾ ਹੈ ਤੇ ਉੱਪਰਲੇ ਪਾਸੇ ਛੱਤ ਜਿਹੜੀ ਆ ਉਹ ਬਾਲਿਆਂ ਵਾਲੀ ਛੱਤ ਹੈ ਤੇ ਛੱਤ ਜਿਹੜੀ ਇਹ ਵੀ ਅ, ਬਰਸਾਤ ਦੇ ਕਾਰਨ ਚੋ ਜਾਂਦੀ, ਮੁੜ ਕੇ ਸਾਰਾ ਸਮਾਨ ਜਿਹੜਾ ਉਹ ਭਿੱਜ ਜਾਂਦਾ ਹੈ ਤੇ ਸਾਰਾ ਬਾਹਰ ਕੱਢ ਕੇ ਰੱਖਣਾ ਪੈਂਦਾ ਹੈ। ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਾਉਂਦੇ ਆ ਤੇ ਜਾਣਦੇ ਆ ਪੂਰਾ ਹਾਲਾਤ ਉਹਨਾਂ ਤੇ, ਕਿ ਕੀ ਹਾਲਾਤ ਨੇ ਉਹਨਾਂ ਦੇ। ਆਓ ਕਰਦੇ ਆ ਗੱਲਬਾਤ। ਇਸ ਵੇਲੇ ਪਰਿਵਾਰ ਜਿਹੜਾ ਉਹ ਸਾਡੇ ਨਾਲ ਹੈ, ਆਪਾਂ ਬਾਪੂ ਜੀ ਦੇ ਨਾਲ ਗੱਲਬਾਤ ਕਰਦੇ ਆ। ਬਾਪੂ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ, ਪਰਿਵਾਰ ਵਿੱਚ ਕੌਣ ਕੌਣ ਹੈ?
ਪਰਿਵਾਰ ਚ ਇਹ ਅਸੀਂ ਆ ਦੋਵੇਂ ਜੀ।
ਹਾਂਜੀ।
ਤੇ ਆਹ ਨਿੱਕੇ ਨਿੱਕੇ ਬੱਚੇ ਉਹਦੇ, ਜਿਹੜਾ ਡੈਥ ਹੋਈ ਜਿਹਦੀ।
ਹੂੰ।
ਤੇ ਇਸ ਤਰ੍ਹਾਂ ਹੀ ਜਿਹੜਾ ਕੰਮ ਧੰਦਾ ਕਰਦੇ ਆ ਤੇ ਉਹ ਇਹਨਾਂ ਨੂੰ ਪਾਲਦੇ ਆ।
ਹੂੰ। ਤੁਹਾਡੇ ਜਦੋਂ ਬ- ਅਹ ਬੇਟਾ ਜੀਂਦਾ ਸੀ ਉਦੋਂ ਹਾਲਾਤ ਕਿਸ ਤਰ੍ਹਾਂ ਦੇ?
ਉਹ ਠੀਕ ਸੀ ਉਦੋਂ ਤੇ ਇਹਦੇ ਨੂੰ ਫਰਕ ਸੀ। ਹੁਣ ਦੋ ਤਿੰਨ ਸਾਲ ਮੰਜੇ ਤੇ ਰਿਹਾ ਤੇ ਦਵਾਈ ਬੂਟੀ ਨਾਲ ਤੈਨੂੰ ਪਤਾ ਭਾਈ ਬੁੰਨਿਆ ਕਰਨਾ ਤੇ ਉਹੀ ਖਾਣਾ ਵਾ।
ਹੂੰ। ਹੂੰ।
ਹਾਂਜੀ।
ਤੇ ਤੁਹਾਡੀ ਉਮਰ ਕਿੰਨੀ ਹੋਈ?
ਸ- ਸੱਠ ਸਾਲ ਜੀ।
ਸੱਠ ਸਾਲ।
ਹਾਂ।
ਤੇ ਸੱਠ ਸਾਲ ਦੀ ਉਮਰ 'ਚ ਪੰਜ ਛੇ ਜੀ ਤੁਸੀਂ ਇਕੱਲੇ ਪਾਲ ਰਹੇ ਹੋ?
ਪਾ ਰਹੇ ਜੀ।
ਹੂੰ। ਕਿੰਨੇ ਕੁ ਪੈਸੇ ਪੂਸੇ ਬਣ ਜਾਂਦੇ?
ਪੈਸੇ ਕੋਈ ਨਹੀਂ, ਤਿੰਨ ਚਾਰ ਚਾਰ ਸੌ ਰੁਪਈਆ ਪੰਜ ਸੌ ਬਸ, ਇਹ ਤੋਂ ਵੱਧ ਨਹੀਂ ਬਣਦਾ, ਉਹ ਵੀ ਸਾਰੀ ਦਿਹਾੜੀ ਖੱਪ ਕੇ।
ਸਾਰੀ ਦਿਹਾੜੀ ਫੜ ਕੰਮ ਮਿਲ ਜਾਂਦਾ ਰੋਜ਼?
ਹਾਂ, ਕੰਮ ਨਹੀਂ ਮਿਲਦਾ।
ਕੰਮ ਨਹੀਂ ਮਿਲਦਾ।
ਹਾਂ, ਕੰਮ ਆ ਜਿਸ ਤਰ੍ਹਾਂ ਬੱਦਲ ਝੜੀ ਆ ਦੇਣ ਲੱਗੇ ਤੇ ਫੇਰ ਕੰਮ ਮਿਲਣਾ।
ਕੋਈ ਟੱਟੀ ਸੁੱਟੀ ਤੇ ਨਹੀਂ ਕਿਤੇ,
ਹੂੰ।
ਹਾਂ,
ਜਦੋਂ ਕਿਤੇ ਕਰਾਉਣੀ ਕਿਸੇ ਨੇ ਸਪਰੇਅ ਉਦੋਂ ਹੀ ਕਰਾਉਣੀ।
ਕੰਮ ਨਹੀਂ ਮਿਲਦਾ। ਤੇ ਕ- ਅੱਛਾ, ਕੋਈ ਪੰਚਾਇਤ ਵੱਲੋਂ ਕੋਈ ਮਦਦ ਵਗੈਰਾ ਕੁਛ ਕੀਤੀ ਗਈ ਹੈ?
ਕੁਛ ਕੁਛ ਨਹੀਂ ਕੀਤੀ ਗਈ।
ਬਹੁਤ ਸਾਰੇ ਦੇਖ ਰਹੇ ਆ ਵੀ ਪਿੰਡ ਦੇ ਵਿੱਚ ਚੰਗੀਆਂ ਚੰਗੀਆਂ ਕੋਠੀਆਂ ਨੇ, ਕਿਸੇ ਐਨ ਆਰ ਆਈ ਵੀਰ ਨੇ ਕਿਸੇ ਨੇ ਬਾਂਹ ਫੜੀ?
ਨਹੀਂ, ਕਿਸੇ ਨੇ ਕੋਈ।
ਤੁਸੀਂ ਗਏ ਕਿਸੇ ਪੰਚਾਇਤ ਕੋਲ ਵੀ ਕੋਈ ਮਦਦ ਕਰੋ?
ਪੰਚਾਇਤ ਕੋਲੇ ਅਸੀਂ ਫਿਰ ਗਏ ਨਹੀਂ, ਜਦੋਂ ਉਹਨਾਂ ਨੂੰ ਪਤਾ ਹੀ ਆ ਵੀ ਇਹ ਮਾ- ਮਾੜੇ ਹਾਲਾਤ ਆ ਤੇ ਕੋਈ ਲਾਗਾ ਨਹੀਂ ਕਰਦਾ।
ਹੂੰ। ਕੋਈ ਆਟਾ ਦਾਲ ਸਕੀਮ ਮਿਲਦੀ ਹੈ, ਕੋਈ ਕਣਕ ਕੁਣਕ?
ਉਹ ਮ- ਉਹ ਮਿਲਦੀ ਆ ਪਰ ਮਹੀਨੇ ਤੋਂ ਤਿੰਨ ਮਹੀਨੇ ਮਿਲਦੀ ਆ।
ਦੋ ਤਿੰਨ ਮਹੀਨੇ ਮਿਲਦੀ ਹੈ।
ਹਾਂ, ਚੌਦਾਂ ਕਿੱਲੋ ਕਣਕ ਦਿੰਦੇ ਆ ਇੱਕ ਜੀ।
ਅੱਛਾ, ਘਰ ਵਿੱਚ ਬਿਜਲੀ ਆਉਂਦੀ ਹੈ?
ਬਿਜਲੀ ਆਉਂਦੀ ਮ- ਹਾਂ।
ਅੱਛਾ, ਤੇ ਪਾਣੀ ਦਾ ਪ੍ਰਬੰਧ ਹੈਗਾ?
ਪਾਣੀ ਦਾ ਪ੍ਰਬੰਧ ਮਾ ਕਮੇਟੀਆਂ ਚੁੱਕ ਕੇ ਲਵਾਈ ਮੋਟਰ।
ਲਵਾਈ ਮੋਟਰ।
ਹਾਂ।
ਤੇ ਹੋਰ ਕੋਈ ਘਰ ਦੇ ਹੁਣ ਕਿੰਨੇ ਕੁ ਪੈਸੇ ਪੂਸੇ ਬਣ ਜਾਂਦੇ ਨੇ?
ਕੋਈ ਨਹੀਂ ਬਣਦਾ।
ਕੋਈ ਨਹੀਂ ਬਣਦਾ। ਘਰ ਦਾ ਫਿਰ ਗੁਜ਼ਾਰਾ ਗੁਜ਼ਰਾ ਕਿੱਦਾਂ?
ਇਸ ਤਰ੍ਹਾਂ ਹੀ ਆ, ਮਹਾਰਾਜ ਸਰਦਾ ਜੀ।
ਮਹਾਰਾਜ ਜੀ ਸਾਰਦਾ। ਸੋ ਆਪਾਂ ਮਾਤਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਮਾਤਾ ਜੀ ਤੋਂ ਜਾਣਦੇ। ਮਾਤਾ ਜੀ, ਬਾਪੂ ਜਿਸ ਤਰ੍ਹਾਂ ਦੱਸ ਰਹੇ ਵਡੇਰੀ ਉਮਰ ਦੇ ਵਿੱਚ ਅੱਜ ਵੀ ਕੰਮ ਕਰਨੇ ਹੈ ਨਾ, ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ ਉੱਤੇ ਕਿੱਥਾ ਲੈ ਜਾਓ?
ਹਾਂਜੀ। ਹਾਂਜੀ। ਹਾਲਾਤ ਬਹੁਤ ਮਾੜੇ, ਪਹਿਲਾਂ ਹਾਲਾਤ ਠੀਕ ਸੀ ਮਾੜੇ ਮੋੜੇ, ਚਲੋ ਮੁੰਡੇ ਕਮਾਉਂਦੇ ਸੀ ਤੇ ਚਲੋ ਆਪਦਾ ਗੁਜ਼ਾਰਾ ਕਰੀ ਜਾਂਦੇ ਆ।
ਹੂੰ। ਹੂੰ।
ਤੇ ਹੁਣ ਜੇ ਇੱਕ ਮੁੰਡੇ ਦੀ ਡੈਥ ਹੋ ਗਈ, ਤਿੰਨ ਤੇ ਜਾਂ ਤਿੰਨ ਦੋ ਤਿੰਨ ਮਹੀਨੇ ਹੋ ਗਏ, ਤਿੰਨ ਸਾਲ ਮੰਜੇ ਤੇ ਰਿਹਾ।
ਹੂੰ।
ਇੱਦਾਂ ਜਿਹੜਾ ਕੋਈ ਦੋਵਾਂ ਜੀਆਂ ਨੇ ਬਾਹਰ ਜਾਣਾ ਕਮਾਉਣਾ ਤੇ ਉਹ ਇਹ ਬੱਚੇ ਪਾਲਣੇ ਸੀ।
ਹੂੰ। ਹੂੰ।
ਤੇ ਹੁਣ ਇਹ ਜਾਂਦੀਆਂ ਵਿਚਾਰੀਆਂ ਸਾਰਾ ਸਿਆਲ ਇਸ ਤਰ੍ਹਾਂ ਕਦੀ ਮਟਰ ਤੋੜਿਆ, ਕਦੀ ਦਿਹਾੜੀ ਕਰਿਆ, ਤਾਂ ਤੁਹਾਨੂੰ ਪਤਾ ਹੀ ਹੈ ਦਿਹਾੜੀ ਦਾ ਕੀ ਬਣਦਾ ਸੀ।
ਹੂੰ।
ਕਦੀ ਸੌ ਦੇ ਹੋ ਜਾਂਦੇ, ਕਦੀ ਦੋ ਸੌ ਦੇ ਹੋ ਜਾਂਦੇ, ਉਹ 'ਚ ਵਿੱਚੋਂ ਜੇ ਬੱਚਿਆਂ ਨੂੰ ਵੀ ਦੇਣੇ, ਦਵਾਈ ਵੀ ਲਿਆਉਣੀ ਆ, ਉਹਦੇ ਵਿੱਚੋਂ ਆਟਾ ਦਾਲ ਵੀ ਲਿਆਉਣੀ।
ਤੁਸੀਂ ਵੀ ਜਾਂਦੇ ਹੋ?
ਅਸੀਂ ਵੀ ਜਾਂਦੇ ਫਿਰ ਉਹਨੇ ਵਾਹ ਕੀ ਕਰੀਏ ਹੁਣ, ਬੁੱਢੇ ਬਾਰੇ ਜਾਣਾ ਹੀ ਪੈਂਦਾ ਹੈ ਇਹਨਾਂ ਧੀਆਂ ਪੁੱਤਾਂ ਬਦਲੇ, ਹੁਣ ਕੀ ਕਰੀਏ।
ਹੂੰ। ਹੂੰ। ਹੂੰ।
ਤੇ ਇਸ ਤਰ੍ਹਾਂ ਕਰਕੇ ਹਾਲਾਤ ਬਹੁਤ ਮਾੜੇ ਆ। ਜੇ ਧੀ ਇੱਕ ਧੀ ਆ, ਉਹ ਵੀ ਪ੍ਰਾਹੁਣਾ ਮੰਜੇ ਤੇ, ਅੱਛਾ ਸਾਲ ਹੋ ਗਿਆ ਉਹਨੂੰ ਮੰਜੇ ਤੇ, ਇਸ ਤਰ੍ਹਾਂ ਹੀ ਤੇ ਇਸ ਤਰ੍ਹਾਂ ਹੀ ਉਹਦਾ।
ਹੂੰ। ਹੂੰ। ਨਾ ਧੀ ਵੱਲੋਂ ਸੁੱਖ, ਨਾ ਬੱਚਿਆਂ ਵੱਲੋਂ ਸੁੱਖ।
ਨਾ ਧੀਆਂ ਵੱਲੋਂ ਸੁੱਖ, ਨਾ ਬੱਚਿਆਂ ਵੱਲੋਂ ਸੁੱਖ, ਬਹੁਤ ਦੁਖੀ ਆ।
ਹੂੰ। ਕੰਮ ਕੀ ਕਰਦਾ ਸੀ ਬੇਟਾ ਤੁਹਾਡਾ?
ਕੰਮ ਇਸ ਤਰ੍ਹਾਂ ਦਿਹਾੜੀ ਧੱਪਾ ਕਰਦਾ ਸੀ ਤੇ ਕਦੀ ਸਪਰੇਅ ਕਰ ਲੈਣ, ਕਦੀ ਵਿਚਾਰੇ ਨੇ ਆਖਣਾ ਚੱਲ ਬੱਚੇ ਨਾਲ ਪਾਲਦੇ ਕਰ ਦਿੰਦੇ, ਇਸ ਤਰ੍ਹਾਂ ਪੂਰਾ ਹੋ ਗਿਆ।
ਹੂੰ। ਹੂੰ। ਹੂੰ।
ਤੇ ਨਾ ਕੋਈ ਪੈਸਾ ਹੈਗਾ ਚੱਜ ਦਾ ਤੇ ਨਾ ਕੋਈ ਉਹਦਾ ਇਲਾਜ ਹੋਇਆ।
ਕਿੰਨੇ ਕੁ ਪੈਸੇ ਪੂਸੇ ਲੱਗੇ ਇਲਾਜ ਤੇ ਉਹਨਾਂ ਦੇ?
ਇਲਾਜ ਤੇ ਇਸ ਤਰ੍ਹਾਂ ਜਿਹੜਾ ਕੋਈ ਕਮਾਉਂਦੇ ਹਾਂ ਦਿਹਾੜੀ ਦਾ ਪਾ ਲਿਆ ਕੇ ਦੋਵੇਂ ਜੀ, ਤੇ ਉਹ ਉੱਤੇ ਲਾ ਦਿੰਦੇ ਆ, ਕੁਛ ਬੱਚੇ ਦੇ ਦਵਾਈ ਬੂਟੀ ਲਿਆ ਦਿੰਦੇ ਆ ਜਿੰਨੇ ਕੁ ਜੋਗੇ ਅਸੀਂ।
ਹੂੰ ਹੂੰ ਸਰਕਾਰ ਵੱਲੋਂ ਜਿਹੜਾ ਇਲਾਜ ਵਾਲਾ ਕਾਰਡ ਉਹ ਨਹੀਂ ਚੱਲਦਾ ਰਿਹਾ?
ਨਹੀਂ, ਉਹ ਨਹੀਂ ਬਣਿਆ ਹੀ ਨਹੀਂ, ਨਾ ਚਲਾਇਆ ਹੀ ਕਿਸੇ ਨੇ।
ਉਹ ਵੀ ਨਹੀਂ ਚੱਲਦਾ ਰਿਹਾ।
ਉਹ ਵੀ ਨਹੀਂ ਚੱਲਦਾ ਰਿਹਾ ਸਾਡਾ।
ਹੂੰ
ਦਵਾਈ ਲਿਆ ਕੇ ਦਿੰਦੇ ਰਹੇ ਤੇ ਦਵਾਈ ਨਾਲ ਉਹਨਾਂ ਕੁ ਜਿੰਨਾ ਕੁ ਟਾਈਮ ਕੱਢ ਗਿਆ, ਕੱਢ ਗਿਆ ਵਿਚਾਰਾ।
ਹੂੰ ਹੋਰ ਕਿਸੇ ਪਰਿਵਾਰ ਵੱਲੋਂ, ਕਿਸੇ ਰਿਸ਼ਤੇਦਾਰ ਵੱਲੋਂ ਕੋਈ ਮਦਦ ਮਿਲੀ?
ਨਾ ਨਾ, ਕੋਈ ਸੇ ਕਿਸੇ ਬਾਤ ਹੀ ਨਹੀਂ ਪੁੱਛੀ।
ਕਿਸੇ ਨੇ ਬਾਤ ਨਹੀਂ ਪੁੱਛੀ।
ਹਮ। ਨਾ ਕੋਈ ਪਿੰਡ ਦੇ ਪੰਚਾਇਤ ਨੇ ਪੁੱਛੀ ਵੀ ਤੁਸੀਂ ਕਿੱਦਾਂ ਭੁੱਖੇ ਜਾਂ ਰੱਜੇ।
ਹੂੰ ਹੁਣ ਘਰ ਦਾ ਗੁਜ਼ਾਰਾ ਕਿਵੇਂ ਹੈ?
ਨਾ। ਘਰ ਦਾ ਗੁਜ਼ਾਰਾ ਇਸ ਤਰ੍ਹਾਂ ਜੇ ਲੂਣ ਮਿਰਚ ਤੇ ਲੂਣ ਮਿਰਚ ਨਾਲ ਕੁੱਟ ਕੇ ਕਿਤੇ ਖਾ ਲਓ।
ਹੂੰ
ਜੇ ਕਿਤੇ ਦਿਹਾੜੀ ਦਾ ਆਪਾਂ ਇਹਨੂੰ ਮਿਲ ਜਾਂਦਾ ਵਾ ਤੇ ਕਰ ਲੈਂਦਾ ਵਾ, ਤੇ ਘਰ ਦਾ ਲੈ ਆਈਦਾ ਵਾ, ਸਬਜ਼ੀ ਧਰ ਲਈਦੀ, ਨਹੀਂ ਤੇ ਲੂਣ ਮਿਰਚ ਕੁੱਟ ਕੇ ਰੋਟੀ ਖਾ ਲਈਦੀ।
ਹੂੰ ਲੂਣ ਲੂਣ ਮਿਰਚ ਕੁੱਟ ਕੇ ਖਾ।
ਹਾਂਜੀ।
ਅੱਛਾ ਨਾ, ਸਾਡੇ ਬਹੁਤ ਸਾਰੇ ਦਾਨੀ ਸੱਜਣ ਬੈਠੇ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਵੀਰ ਕੰਮ ਕਰਦੇ ਹਨਾ, ਉਹ ਬਹੁਤ ਸਾਰੇ ਗਰੀਬਾਂ ਦੀਆਂ ਮਦਦ ਕਰਦੇ ਨੇ।
ਹਾਂਜੀ। ਹਾਂਜੀ।
ਤੁਸੀਂ ਉਹਨਾਂ ਨੂੰ ਕਹੋਗੇ, ਤੁਹਾਡੀ ਮਦਦ ਕਰਨਗੇ।
ਅਸੀਂ ਤਾਂ ਬੜਾ ਜ਼ੋਰ ਲਾਉਂਦੇ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਮੰਨਦੇ ਹਾਂ ਕਿ ਸਾਡੀ ਮਦਦ ਕਰੋ, ਬੱਚੇ ਨਿੱਕੇ ਨਿੱਕੇ ਕਿਸ ਤਰ੍ਹਾਂ ਹੀ ਪਾਲਾਂਗੇ, ਕਿੱਦਾਂ ਇੱਦਾਂ ਸੋਚ ਸੋਚ ਕੇ ਦਿਹਾੜੀ ਲੰਘ ਜਾਂਦੀ ਸਾਡੀ।
ਹੂੰ ਕਿਸ ਤਰ੍ਹਾਂ ਦੀ ਮਦਦ ਹੋਣੀ ਚਾਹੀਦੀ ਤੁਹਾਡੀ?
ਮੈਂ ਤਾਂ ਹੀ ਇਹੋ ਆਉਂਦੇ ਵੀ ਸਾਡੇ ਬੱਚੇ ਆ ਨਿੱਕੇ ਨਿੱਕੇ, ਇਹੋ ਚੱਲ ਹੁਣ ਗਾੜੀ ਪਲ ਜਾਣ, ਚਲੋ ਇਹ ਆਪਦੇ ਪੈਰਾਂ ਸਿਰ ਹੋ ਜਾਣ, ਸਾਡੀ ਤਾਂ ਹੁਣ ਜਿਹੜੀ ਲੰਘ ਗਈ ਲੰਘ ਗਈ, ਧੱਕੇ ਤੋੜੇ ਖਾ ਖਾ ਕੇ।
ਹੂੰ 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 ਹੂੰ
ਇੱਕ ਬੇਟਾ ਪੜ੍ਹਿਆ, ਦੋ ਸਾਲ ਹੋ ਗਏ, ਨਾ ਉਹਦੀ ਜ਼ਬਾਨ ਹੁੰਦੀ ਨਾ ਕੋਈ ਗੱਲ ਬਣਦੀ, ਤੇ ਪੈਸਿਆਂ ਕੋਲੋਂ ਉਹ ਵੀ ਜੇਲ੍ਹ 'ਚ ਹੈ।
ਹੂੰ ਪੈਸਾ ਕੋਲੋਂ।
ਹਾਂਜੀ, ਜੇ ਕੋਈ ਪੈਸਾ ਹੋਵੇ ਤਾਂ ਅਸੀਂ ਵਕੀਲ ਨੂੰ ਦੇਈਏ ਤੇ ਉਹਦੀ ਜ਼ਬਾਨਤ ਕਰਾਈਏ, ਤੇ ਨਾ ਹੀ ਜ਼ਬਾਨਤ ਜੋਗੇ, ਨਾ ਪੈਸਾ ਹੈਗਾ ਨਹੀਂ ਸਾਡੇ ਕੋਲ, ਜ਼ਬਾਨਤ ਹੁੰਦੀ ਨਹੀਂ।
ਹੂੰ ਉਹ ਤੇ ਕਾਹਦਾ ਕੇਸ ਪੈ ਗਿਆ?
ਉਹ ਤੇ ਕਾ- ਕੇਸ ਐਵੇਂ ਲੋਕਾਂ ਨੇ ਫਸਾਇਆ ਜ਼ਿਆਦਾ, ਕੇਸ ਉੱਤੇ ਕੋਈ ਵੀ ਨਹੀਂ।
ਹੂੰ
ਉਹ ਤੇ ਲੋਕਾਂ ਨੇ ਜੇ ਯਾਰਾਂ ਬੇਲੀਆਂ ਨੇ ਫਸਾ ਘੱਤਿਆ, ਗੱਡੀ ਚਲਾਉਂਦਾ ਸੀ, ਗੱਡੀ ਚਲਾਉਂਦਾ ਚਲਾਉਂਦਾ ਹੀ ਇਹਨਾਂ ਨੇ ਇਸ ਤਰ੍ਹਾਂ ਮਿਲਣ ਗਿਲਣ ਲੈ ਕੇ ਤੇ ਚੱਲ ਫਸਾਇਆ।
ਹੂੰ ਹੂੰ ਆਪਾਂ ਆ ਭੈਣ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂ ਭੈਣ, ਕਿ- ਕਿੰਨੇ ਬੱਚੇ ਨੇ ਤੁਹਾਡੇ?
ਹਾਂਜੀ, ਤਿੰਨ।
ਤੁਹਾਡੀ ਉਮਰ ਕਿੰਨੀ ਹੋਈ ਹੈ?
ਉਮਰ ਦਾ ਨਹੀਂ ਪਤਾ ਕਿੰਨੀ ਹੋ ਗਈ।
ਤੁਹਾਡੇ ਤਿੰਨ ਬੱਚੇ ਆ? ਕਿੰਨੀ ਕਿੰਨੀ ਉਮਰ ਇਹਨਾਂ ਬੱਚਿਆਂ ਦੀ, ਕਿੰਨੀ ਕਿੰਨੀ ਹੈ?
ਇਹ ਚੌਂ ਸਾਲਾਂ ਦਾ, ਇਹ ਪੰਜਾਂ ਸਾਲਾਂ ਦੀ, ਉਹ ਸਾਲ ਦੀ, ਡੇਢ ਸਾਲ ਦੀ।
ਹਾਂ। ਇੱਕ ਸਾਲ ਦੀ, ਇੱਕ ਤਿੰਨਾਂ ਸਾਲਾਂ ਦਾ, ਇੱਕ ਪੰਜਾਂ ਸਾਲਾਂ ਦਾ, ਹਨਾ?
ਹਾਂਜੀ।
ਇੱਕ ਬੇਟਾ ਤੇ ਇੱਕ ਇੱਕ ਬੇਟਾ, ਦੋ ਬੇਟੀਆਂ?
ਦੋ ਬੇਟੀਆਂ।
ਦੋ ਬੇਟੀਆਂ। ਕੀ ਹੋਇਆ ਸੀ ਘਰ ਵਾਲੇ ਨੂੰ?
ਹਾਂਜੀ, ਉਹ ਬਿਮਾਰ ਹੀ ਜ਼ਿਆਦਾ ਰਹਿੰਦੇ।
ਹੂੰ ਕਿੰਨਾ ਖਰਚਾ ਖੁਰਚਾ ਲੱਗਾ ਉੱਤੇ?
ਬਹੁਤ ਲਾਇਆ ਸੀ ਨਾ ਖਰਚਾ।
ਹੂੰ
ਤੇ ਉਹਦਾ ਇਲਾਜ ਨਹੀਂ ਹੋ ਪਾਇਆ ਫਿਰ ਵੀ।
ਹੂੰ ਕੰਮ ਕੀ ਕਰਦਾ ਸੀ ਉਹ?
ਹਾਂਜੀ। ਉਹ ਵੀ ਦਿਹਾੜੀ ਧੱਪਾ ਕਰਦਾ ਸੀ।
ਹੂੰ ਹੁਣ ਤੁਹਾਨੂੰ ਵੀ ਕਰਨਾ ਪੈਂਦਾ ਨਾਲ?
ਹਾਂਜੀ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਕਦੀ ਮਟਰ ਤੋੜ ਚੱਲ ਜਾਂਦੀ, ਕਦੀ ਆਲੂਆਂ ਚੱਲ ਜਾਂਦੀ।
ਹੂੰ ਹੁਣ ਮਨ 'ਚ ਹਿਰਖ ਆਉਂਦਾ ਵੀ ਕ- ਚਲੋ ਜੇ ਘਰ ਵਾਲਾ ਜਿਉਂਦਾ ਹੁੰਦਾ ਤੇ ਬੱਚੇ ਪਾਲਦਾ ਆਪੇ, ਹਨਾ?
ਕਦੀ ਮੁੱਸ ਜਾਂਦੇ।
ਚਲੋ ਕੋਈ ਨਹੀਂ, ਰੋ ਨਾ, ਵਾਹਿਗੁਰੂ ਕਿਰਪਾ ਕਰੂਗਾ। ਸਾਡੇ ਨਾ ਬਹੁਤ ਸਾਰੇ ਦਾਨੀ ਵੀਰ ਜਿਹੜੇ ਉਹ ਮਦਦ ਕਰਦੇ ਆ ਲੋਕਾਂ ਦੀ, ਤੁਸੀਂ ਕਹੋ ਉਹਨਾਂ ਨੂੰ, ਤੁਹਾਡੀ ਮਦਦ ਕਰਨਗੇ ਉਹ। ਮੋਬਾਈਲ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ ਹੈਗਾ।
ਆਪਣਾ ਮੋਬਾਈਲ ਨੰਬਰ ਬੋਲ ਦਿਓ ਚੱਲ।
ਹਾਂਜੀ ਹੈਗਾ ਡੈਡੀ ਦਾ।
ਬੋਲ ਦਿਓ ਨੰਬਰ, ਬੋਲ ਦਿਓ। ਯਾਦ ਹੈ ਨੰਬਰ?
ਨਹੀਂ, ਇਹਨਾਂ ਨੂੰ ਯਾਦ, ਮੈਂ ਨਹੀਂ ਯਾਦ ਹੈਗਾ।
ਅ, ਚਲੋ ਸੰਗਤ ਜੀ, ਅਸੀਂ ਅ, ਨੰਬਰ ਜਿਹੜਾ ਇਸ ਪਰਿਵਾਰ ਦਾ ਉਹ ਸਕਰੀਨ ਦੇ ਉੱਪਰ ਜ਼ਰੂਰ ਚਲਾਵਾਂਗੇ। ਤੇ ਅਸੀਂ ਅੱਜ ਚੋਹਲਾ ਸਾਹਿਬ ਦੇ ਨੇੜੇ ਤੇੜੇ ਹੈ, ਪਿੰਡ ਹੈਗਾ ਜੀ ਅ, ਰੂੜੀ ਵਾਲਾ ਚੱਬਾ ਪਿੰਡ ਹੈ, ਚੰਬਾ ਕਲਾਂ, ਤੇ ਇੱਥੇ ਇਹ ਪਰਿਵਾਰ ਜਿਹੜਾ ਵਸ ਰਿਹਾ ਹੈ ਤੇ ਘਰ ਵਾਲੇ ਦੀ ਡੈਥ ਹੋ ਗਈ, ਛੋਟੇ ਛੋਟੇ ਬੱਚੇ ਨੇ ਪਰਿਵਾਰ ਦੇ ਵਿੱਚ ਤੇ ਕਮਾਈ ਦਾ ਕੋਈ ਸਾਧਨ ਨਹੀਂ। ਸਾਡੇ ਦਾਨੀ ਵੀਰ ਬਹੁਤ ਸਾਰੇ ਅ, ਗਰੀਬ ਪਰਿਵਾਰਾਂ ਦੀ ਬਾਹ ਫੜਦੇ ਨੇ। ਭਈ ਆਪਾਂ ਕਦੋਂ ਤੱਕ ਸੜਕਾਂ ਤੇ ਲੰਗਰ ਲਾਈ ਜਾਵਾਂਗੇ ਯਾਰ? ਕਿੰਨਾ ਕੁ ਚਿਰ ਅਸੀਂ ਅ, ਗੁਰੂ ਘਰ ਦੇ ਵਿੱਚ ਕਰੋੜਾਂ ਰੁਪਈਆਂ ਦੇ ਫੁੱਲ ਚੜਾਈ ਜਾਵਾਂਗੇ? ਡਾਕਟਰ ਦੀ ਲੋੜ ਤਾਂ ਉੱਥੇ ਹੁੰਦੀ ਹੈ ਜਿੱਥੇ ਕੋਈ ਬਿਮਾਰ ਹੋਵੇ। ਸੋ ਇਸ ਪਰਿਵਾਰ ਨੂੰ ਤੁਹਾਡੀ ਲੋੜ ਹੈ। ਅਸੀਂ ਸਿੱਖ ਸੰਗਤਾਂ ਨੂੰ, ਐਨ ਆਰ ਆਈ ਵੀਰਾਂ ਨੂੰ, ਸਰਕਾਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਜ਼ਰੂਰ ਇਸ ਪਰਿਵਾਰ ਦੀ ਬਾਹ ਫੜੀ ਜਾਵੇ। ਇੱਕੋ ਇੱਕ ਅ, ਇਹਨਾਂ ਕੋਲ ਕਮਰਾ ਹੈ, ਉਹ ਵੀ ਢਹਿ ਢੇਰ ਵ- ਹੋਣ ਵਾਲਾ ਹੈ ਤੇ ਪਰਿਵਾਰ ਦੇ ਵਿੱਚ ਕੋਈ ਕਮਾਈ ਦਾ ਸਾਧਨ ਨਹੀਂ। ਛੋਟੇ ਛੋਟੇ ਬੱਚੇ ਨੇ, ਤਿੰਨ ਤੋਂ ਪੰਜ ਸਾਲ ਦੀ ਉਮਰ ਹੈ ਬੱਚਿਆਂ ਦੀ, ਇੱਕ ਦੀ ਤਿੰਨ ਸਾਲ, ਇੱਕ ਦੀ ਚਾਰ ਸਾਲ ਤੇ ਇੱਕ ਦੀ ਪੰਜ ਸਾਲ। ਕਮਾਈ ਦਾ ਕੋਈ ਸਾਧਨ ਨਹੀਂ ਹੈ। ਤੇ ਸੰਗਤ ਜੀ, ਅਸੀਂ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੀ ਬਾਹ ਜ਼ਰੂਰ ਫੜੀ ਜਾਵੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਦੇ ਉੱਪਰ ਚਲਾਵਾਂਗੇ, ਉਸ ਅ, ਨੰਬਰ ਦੁਆਰਾ ਤੁਸੀਂ ਸਿੱਧਾ ਪਰਿਵਾਰ ਦੇ ਨਾਲ ਕੰਟੈਕਟ ਕਰਕੇ ਇਸ ਪਰਿਵਾਰ ਦੀ ਮਦਦ ਜਿਹੜੀ ਆ ਉਹ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ, ਧੰਨਵਾਦ।